ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਕੱਲ ਸਦਨ ਦੇ ਵਿੱਚ ਇੱਕ ਗੱਲ ਪੂਰਾ ਦਿਨ ਬੜੀ ਚਰਚਾ ਦੇ ਵਿੱਚ ਰਹੀ ਕਿ ਕੋਟਕਪੂਰੇ ਤੋਂ ਇੱਕ ਏਐਸਆਈ ਸੀ ਜਿਸ ਨੇ ਰਿਸ਼ਵਤ ਲਈ ਔਰ ਮਾਨਯੋਗ ਸਪੀਕਰ ਸਾਹਿਬ ਨੇ ਖੁਦ ਸੰਗਿਆਨ ਲੈਂਦਿਆਂ ਡੀਜੀਪੀ ਸਾਹਿਬ ਨੂੰ ਵੀ ਇਸ ਮਾਮਲੇ ਦੇ ਅੰਦਰ ਰਿਪੋਰਟ ਪੇਸ਼ ਕਰਨ ਦੇ ਲਈ ਸਦਨ ਦੇ ਵਿੱਚ ਬੁਲਾਇਆ ਸੀ ਕਿ ਰਿਪੋਰਟ ਪੇਸ਼ ਕਰੋ ਕਿ ਇਸ ਮਾਮਲੇ 'ਚ ਹੋਇਆ ਕੀ। ਹੁਣ ਗੱਲ ਇੱਥੇ ਹੀ ਨਹੀਂ ਰੁਕੀ। ਹੁਣ ਸਪੀਕਰ ਸਾਹਿਬ ਨੇ ਇੱਕ ਹੋਰ ਸੰਗਿਆਨ ਲਿਆ ਇਸ ਮਾਮਲੇ ਦੇ ਅੰਦਰ ਕਿ ਸਾਰੇ ਡਿਪਾਰਟਮੈਂਟ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਸਿਸਟਮ ਨੂੰ ਖਰਾਬ ਕਰਦੇ ਨੇ, ਜਾਣੀ ਜਿਨ੍ਹਾਂ ਨੂੰ ਤੁਸੀਂ ਬਲੈਕ ਸ਼ੀਪਸ ਕਹਿੰਦੇ ਹੋ ਜਾਂ ਫਿਰ ਕਾਲੀਆਂ ਭੇਡਾਂ ਕਹਿੰਦੇ ਹੋ ਜਾਂ ਫਿਰ ਸਿਰੇ ਦੇ ਭ੍ਰਿਸ਼ਟਾਚਾਰੀ ਲੋਕ ਕਹਿੰਦੇ ਹੋ, ਉਹਨਾਂ ਦੀ ਲਿਸਟ ਮੰਗ ਲਈ ਕਿ ਡਿਪਾਰਟਮੈਂਟਾਂ ਦੀ ਲਿਸਟ ਦਿਓ, ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ। ਉਹਨਾਂ ਨੇ ਆਪਣੀਆਂ ਸ਼ਕਤੀਆਂ ਦੀ ਵਰਤੋਂ ਕੀਤੀ ਹੈ। ਮੇਰੇ ਨਾਲ ਨੇ ਸਪੀਕਰ ਸਾਹਿਬ। ਸਪੀਕਰ ਸਾਹਿਬ, ਕੀ ਹੈ ਪੂਰਾ ਮਾਮਲਾ ਔਰ ਕਿਸ ਕਿਸ ਤਰ੍ਹਾਂ ਦੀ ਤੁਸੀਂ ਜਾਣਕਾਰੀ ਜਿਹੜੀ ਆ ਉਹ ਹੋਮ ਸੈਕਟਰੀ ਸਾਹਿਬ ਤੋਂ ਮੰਗੀ ਹੈ?
ਤੇ ਮੈਂ ਹੋਮ ਸੈਕਟਰੀ ਪੰਜਾਬ ਤੋਂ ਜਾਣਕਾਰੀ ਮੰਗੀ ਵੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਜੋ ਬਲੈਕ ਸ਼ੀਪਸ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੋ ਤੇ ਉਹਨਾਂ ਦੀ ਇੱਕ ਲਿਸਟ ਜਿਹੜੀ ਮੁਹੱਈਆ ਕਰਾਓ, ਉਹਨਾਂ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਆ ਤੇ ਉਹਨਾਂ ਤੇ ਕੀ ਐਕਸ਼ਨ ਹੁਣ ਤਾਈਂ ਲਿਆ ਗਿਆ, ਕੀ ਕੀਤਾ ਗਿਆ, ਉਹਦੀ ਲਿਸਟ ਮੈਂ ਮੰਗੀ ਹੈ।
ਇਹ ਜਿਨ੍ਹਾਂ ਤੇ ਪਹਿਲਾਂ ਇਲਜ਼ਾਮ ਲੱਗੇ ਉਹਨਾਂ ਦੀ ਲਿਸਟ ਮੰਗੀ ਹੈ ਜਾਂ ਇਹ ਆਇਡੈਂਟੀਫਾਈ ਕਿਵੇਂ ਹੋਣਗੀਆਂ ਚੀਜ਼ਾਂ ਕਿ ਕਿਹੜਾ ਬੰਦਾ ਭ੍ਰਿਸ਼ਟ ਹੈ ਜਾਂ ਕਿਹੜਾ ਬੰਦਾ ਰਿਸ਼ਵਤ ਲੈ ਰਿਹਾ ਹੈ, ਇਹਦੀ ਆਇਡੈਂਟੀਫਿਕੇਸ਼ਨ ਕਿਸ
ਉਹ ਤਾਂ ਫਿਰ ਜਿਨ੍ਹਾਂ ਤੇ ਇਲਜ਼ਾਮ ਲੱਗੇ ਹੋਏ ਨੇ, ਜਿਹੜੇ ਅਕਿਊਜ਼ਡ ਨੇ ਕਿਸੇ ਚੀਜ਼ ਦੇ, ਉਹਨਾਂ ਦੀ ਲਿਸਟ ਹੀ ਆਊਗੀ। ਜਿਹਨੇ ਲਿਆ ਹੀ ਨਹੀਂ, ਕੁਝ ਕੀਤਾ ਨਹੀਂ, ਉਹਦੀ ਕਿਵੇਂ ਆਊਗੀ?
ਮਸਲਾ ਇਹ ਹੈ ਕਿ ਪਿਛਲੇ ਸਮੇਂ ਦਰਮਿਆਨ 10 ਸਾਲਾਂ 'ਚ, 15 ਸਾਲ ਦੇ ਕਿੱਥੋਂ ਕਿੱਥੋਂ ਤੱਕ ਮੰਗਿਆ ਕਿ ਜਾਂ ਇਸ ਸਰਕਾਰ ਦੇ ਅੰਦਰ, ਇਸ ਸਰਕਾਰ
ਹੁਣ ਜਿਹੜੇ ਉਹਨਾਂ ਕੋਲ ਪ੍ਰੈਜ਼ੈਂਟ ਜਿਹੜੇ ਹੈਗੇ ਨੇ, ਕਿੰਨੇ ਲੋਕਾਂ ਤੇ ਕਿਹੜੇ ਕਿਹੜੇ ਇਲਜ਼ਾਮ ਲੱਗੇ ਨੇ
ਯਾਨੀ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਦੋਂ ਕਿੰਨਾ ਕਿੰਨਾ ਤੇ ਇਲਜ਼ਾਮ ਲੱਗੇ, ਉਹਨਾਂ ਦੀ ਲਿਸਟ।
ਹਾਂ, ਉਹਨਾਂ ਦੀ ਲਿਸਟ।
ਉਸ ਤੋਂ ਬਾਅਦ ਫਿਰ ਉਹਨਾਂ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਤੁਹਾਡੇ ਵੱਲੋਂ ਕਰਵਾਈ ਜਾਏਗੀ ਕਾਨੂੰਨੀ ਤੌਰ ਤੇ?
ਨਹੀਂ, ਉਹ ਸਰਕਾਰ ਨੇ ਕਰਨਾ ਹੁੰਦਾ, ਅਸੀਂ ਤਾਂ ਆਇਡੈਂਟੀਫਾਈ ਕਰਨੀ, ਫਿਰ ਸਰਕਾਰ ਨੂੰ ਪੁੱਛਾਂਗੇ। ਹਾਂ, ਸਰਕਾਰ ਕਰੇਗੀ, ਸਰਕਾਰ ਤਾਂ ਕਰੇਗੀ, ਧਿਆਨ ਦੇਣ ਦੀ ਗੱਲ ਹੁੰਦੀ ਸਰਕਾਰ ਦੇ। ਹਾਂਜੀ, thank you.
ਅੱਛਾ, ਇੱਕ ਆਖਰੀ ਕਿ ਡੀਜੀਪੀ ਸਾਹਿਬ ਤੋਂ ਰਿਪੋਰਟ ਤੁਹਾਡੇ ਕੋਲ ਪਹੁੰਚੀ ਜੇ ਉਸ ਕੋਟਕਪੂਰ ਵਾਲੇ ਮਾਮਲੇ ਕਿ ਬੜਾ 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 ਸੰਗੀਨ ਮਾਮਲਾ।
ਆ ਜਾਏਗਾ ਨਾ ਜੀ, ਸਾਰਾ ਹੀ ਜਿਹੜੀ ਐਗਜ਼ੌਸਟਿਵ ਰਿਪੋਰਟ ਉਹਦੇ ਚ ਆ ਜਾਏਗਾ ਸਾਰੇ ਕਵਰ। Thank you.
ਤਾਂ ਸਿੱਧੇ ਤੌਰ ਤੇ ਮਸਲਾ ਇਹ ਹੈ ਕਿ ਜਿਨ੍ਹਾਂ ਲੋਕਾਂ ਤੇ ਇਸ ਤੋਂ ਪਹਿਲਾਂ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਉਹਨਾਂ ਦੀ ਰਿਪੋਰਟ ਵਿਧਾਨ ਸਭਾ ਦੇ ਵਿੱਚ ਪੇਸ਼ ਕਰਨ ਦੀ ਗੱਲ ਹੋਈ ਹੈ। ਇਸ ਤੋਂ ਅੱਗੇ ਕੀ ਕੁਝ ਉਸ ਰਿਪੋਰਟ ਤੇ ਕਾਰਵਾਈ ਹੁੰਦੀ ਹੈ, ਇਹ ਦੇਖਣਾ ਬੜਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.